ਹਰ ਸਿਮਰਤ ਦੁਖ ਰਹਾਉ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹੁਣ ਜੀ ਅਸੀਂ ਇੰਦੌਰ ਤੋਂ ਚੱਲ ਕੇ ਆਏ ਸੀ ਬਾਬਾ ਧੰਨਾ ਭਗਤ ਜੀ ਦੇ ਸਥਾਨ ਤੇ।
ਨਾਮ ਜਪੀ ਸਤੀ ਮਨ ਪੜਿਆ, ਸੇਵ ਮੋਦਾ ਜਨਮ ਪਾਇਓ। ਪ੍ਰਣਵ ਨਾਨਕ ਤਨ ਕੀ ਕਰਣਾ, ਗੁਰ ਪ੍ਰਸਾਦ ਕੀ ਕਰਿਆ।
ਇਹ ਸਥਾਨ ਜੀ ਕੋਟੇ ਤੇ ਜੈਪੁਰ ਦੇ ਰਸਤੇ ਵਿੱਚ ਆਉਂਦਾ, 6 ਕਿਲੋਮੀਟਰ ਦੀ ਦੂਰੀ ਤੇ ਪਾਸੇ ਨੂੰ ਆ, ਸਾਈਡ ਤੇ ਨੂੰ।
ਆਸਾ ਮਹੱਲਾ ਪੰਜਵਾਂ। ਹਰਿ ਪਰਾਉ ਮਾਰ ਦੇਹਿਆ, ਮਉ ਮਿਲਣ ਕੀ ਕਰਿਆ।
ਤੇ ਆਜੋ ਕਰਾਉਂਦੇ ਦਰਸ਼ਨ।
ਅਵਰ ਕਾਜ ਕਰੋ ਕਿਤੈ ਨ ਕਾਮ, ਬਲਤਾ ਸ਼ਬਦ ਮਨ ਨਾਮ।
ਇਹ ਇਤਿਹਾਸਕ ਖੂਹ ਆ ਜੀ। ਇਸ ਖੂਹ ਦੇ ਉੱਤੇ ਬਾਬਾ ਜੀ ਖੇਤਾਂ ਨੂੰ ਪਾਣੀ ਲਾਉਂਦੇ ਹੁੰਦੇ ਸੀ।
ਸਰਸਾਮ ਲਾਭ ਫਾਜ਼ਲ ਕਰੰਤਾ, ਜਲ ਕਰਤਾ ਜਾਤ ਰਜ ਮਾਇਆ ਪੈ ਰਹਾ।
ਕਰਾਉਂਦੇ ਦਰਸ਼ਨ ਤੁਹਾਨੂੰ ਆਜੋ ਜੀ।
ਜਬ ਤਬ ਸੰਜਮ ਧਰਮ ਨ ਕਮਾਇਆ, ਸੇਵਾ ਸਾਧ ਆਪਣਾ ਹਰਿ ਰਾਇਆ।
ਬਹੁਤ ਸੋਹਣਾ ਗੁਰਦੁਆਰਾ ਇੱਥੇ ਬਣਿਆ ਹੋਇਆ ਨਾਲ, ਸਕੂਨ ਬਹੁਤ ਆਉਂਦਾ ਜੀ।
ਕਹੋ ਨਾਨਕ ਹਮ ਨੀਚ ਕਰਮਾ, ਤੈ ਪਰੇ ਤੇ ਰਾਖੋ ਸਰਣਾ।
ਇਹ ਹੈ ਜੀ ਇਤਿਹਾਸਕ ਖੂਹ, ਕਰੋ ਦਰਸ਼ਨ ਜੀ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਲ ਵੀ ਬਹੁਤ ਸਾਫ਼ ਆ।
ਪਾਤਸ਼ਾਹ ਦਸਵੀਂ ਸਾਤ ਪਰਰਾ ਸਤਿ ਪਾਤਸ਼ਾਹ ਸੀਤਾ ਸੀਸ ਗਏ ਤੇ ਜਗਤ ਸੀਸਾ ਸੋਭਨ ਰੂਪ ਜੈ ਸੋਈ ਸਭਨ ਰਾਤ ਦੂਤ।
ਇੱਥੋਂ ਬਾਬਾ ਜੀ ਆਪਣੇ ਖੇਤਾਂ ਨੂੰ ਪਾਣੀ ਲਾਉਂਦੇ ਸੀ, ਉਸ ਟਾਈਮ ਦਾ ਇਹ ਖੂਹ ਆ ਜੀ ਇਤਿਹਾਸਕ।
ਸਾਚਾ ਸਚ ਲੋਕ ਰਾਜੇ ਦੁਖਾਂ ਸਾਕਲ ਬਾਣਤ ਸੇ ਸੰਸਾਰ, ਨਾ ਜਾਨ ਮੋਹ ਦੇ ਪਾਰ। ਅਬਿ ਬਾਤ ਕੀ ਪਾਤ ਹਮਰੀ ਕਰੋ ਹਾਥ ਰੱਛਾ, ਪੂਰਨ ਹੋਏ ਚਿਤ ਕੀ ਇੱਛਾ।
ਬਹੁਤ ਹੀ ਸੋਹਣਾ ਗੁਰਦੁਆਰਾ ਬਣਿਆ ਹੋਇਆ ਜੀ ਇੱਥੇ। ਆਜੋ ਕਰਾਉਂਦੇ ਹਾਂ ਦਰਸ਼ਨ ਆਪਾਂ ਦਰਬਾਰ ਸਾਹਿਬ ਦੇ ਆਪ ਨੂੰ।
ਤਉ ਚਰਨਨ ਮਨ ਹਮਾਰਾ, ਹਮ ਨਾ ਜਾਣ ਕਰੋ ਪ੍ਰਤਿਪਾਰਾ।
ਇੱਧਰ ਲੰਗਰ ਹਾਲ,
ਹਮਰੇ ਦੁਸ਼ਟ ਸਭੈ ਤੁਮ ਕਾਇ, ਆਪ ਹਾਥ ਮੋਹਿ ਬਚਾਇ।
ਇੱਧਰ ਰਹਿਣ ਲਈ ਸਰਾਂ, ਬਹੁਤ ਜ਼ਿਆਦਾ ਕਮਰੇ ਬਣੇ ਹੋਏ ਰਹਿਣ ਲਈ, ਕੋਈ ਪ੍ਰੋਬਲਮ ਨਹੀਂ।
ਸੁਖੀ ਬਸੈ ਮੋਰ ਪਰਿਵਾਰ, ਸੇਵਕ ਸਿੱਖ ਸਭੈ ਕਰਤਾਰਾ। ਮੋਰ ਰੱਛਾ ਨਿਜ ਕਰਦੈ ਕਰੀਐ, ਸਭ ਬੈਰਨ ਕੋ ਆਸ ਸੰਘਰੀਐ।
ਇੱਧਰ ਦਰਬਾਰ ਸਾਹਿਬ, ਆਜੋ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ।
ਪੂਰਨ ਚਰਨ
ਕਰ ਸਰਾਂ ਨੇ ਇਸ ਸ਼ਾਂਤੀ,
ਆਦ ਅਨੀਲ ਅਪਾਰਾ, ਸ੍ਰੀ ਗੁਰੂ ਹਮਾਰਾ।
ਬਹੁਤ ਹੀ ਸ਼ਾਂਤੀ ਹੈ ਜੀ ਇੱਥੇ, ਬਹੁਤ ਮਨ ਲੱਗਦਾ।
ਨਮਸਕਾਰ ਤਿਸੀ ਕੋ ਹਮਾਰੀ, ਸਗਲ ਪ੍ਰਜਾ ਜਿਨ ਆਪ ਸਵਾਰੀ।
ਇੱਥੇ ਬਾਬਾ ਜੀ ਹਲ ਵਾਹੁੰਦੇ ਰਹੇ ਨੇ, ਇਹ ਖੇਤ ਨੇ।
ਸੇਵਕਨ ਕੋ ਸਿਮਰ ਸੁਖ ਦੀਓ, ਸਾਤਰਨ ਕੋ ਪਲ ਮੋ ਬਧ ਕੀਓ।
ਚਲੋ ਆਜੋ ਕਰੀਏ ਦਰਸ਼ਨ, ਇਤਿਹਾਸ ਦਿਖਾਈਏ ਤੁਹਾਨੂੰ ਪਹਿਲਾਂ।
ਘਟ ਘਟ ਕੇ ਅੰਤਰ ਕੀ ਜਾਣਤ, ਪਾਰ।
ਹਾਂਜੀ, ਇਹ ਇਤਿਹਾਸ ਹੈ ਜੀ ਇੱਥੋਂ ਦਾ ਬੇਸਿਕ,
ਤੁਮ ਸਭੀ ਤੇ ਰਹਤ ਨਿਰਾਲਮ, ਜਾਣਤ ਭੇਦ ਕਬੀਰ ਅਰੇ ਆਲਮ।
ਦੇਖ ਲਓ ਤੁਸੀਂ। ਇਹ ਪਿੰਡ ਧੂਆਂ ਕਲਾਂ ਜੀ, ਜੈਪੁਰ ਤੇ ਕੋਟਾ ਜਿਹੜਾ ਰਾਸ਼ਟਰੀ ਮਾਰਗ ਆ ਨਾ, ਉਹ ਤੋਂ 5 ਕਿਲੋਮੀਟਰ ਦੀ ਦੂਰੀ ਤੇ ਚੜ੍ਹਦੇ ਵਾਲੇ ਪਾਸੇ ਨੂੰ ਵਸਿਆ ਹੋਇਆ ਪਿੰਡ ਹੈ ਜੀ ਇਹ, ਜਿੱਥੇ ਬਾਬਾ ਜੀ ਦਾ ਗੁਰਦੁਆਰਾ।
ਨਿਰੰਕਾਰ ਨਿਰਵਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾਕਾ ਮੂੜ ਚਾਲਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰਨਾ ਅਨੁਮਾਨਤ, ਮਹਾ ਮੂੜ ਕਛੁ ਭੇਦ ਨ ਜਾਣਤ।
ਬਾਕੀ ਤੁਸੀਂ ਆ ਸਕਦੇ ਆਜੋ ਹੁਣ ਚੱਲੀਏ ਦਰਬਾਰ ਸਾਹਿਬ।
ਮਾਲ ਸੋਭਾਇ ਅਪਾਰ, ਜਿਨ ਨਰ ਨਾਮ ਤਿਹਾਰੋ ਕਹਾ।
ਆਓ ਜੀ ਆਪਾਂ ਅੰਦਰ ਚੱਲ ਕੇ ਦਰਸ਼ਨ ਕਰਦੇ ਦਰਬਾਰ ਸਾਹਿਬ ਦੇ ਜੀ।
ਸ੍ਰੀ ਅਸੁਧ ਪੈ ਪੂਰਨ ਕਰਾ ਸ਼ੰਕਰ।
ਬਾਚਤ ਕਉ ਨ ਹੋਇ ਸੋਈ। ਦੁਖ ਨ ਤਿਸੈ ਕਿਆ ਕੋਈ। ਅੜਿੱਲ। ਸੁਨੇ ਗੁੰਗ ਜੋ ਯਾਦ ਸੋ ਤਿਸ ਨ ਪਾਵਈ। ਸੁਨੇ ਮੂੜ ਚਿਤ ਲਾਇ ਸੁ ਪਛਤਾਵਈ। ਦੁਖ।
ਸੰਗਤ ਜੀ, ਗੁਰੂ ਸਾਹਿਬ ਦੀ ਕਿਰਪਾ ਸਦਕਾ ਯਾਤਰਾ ਬਹੁਤ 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 ਆਨੰਦਮਈ ਹੋਈ। ਪਿੰਡ ਪਹੁੰਚ ਗਏ ਹਾਂ ਵਾਪਸ ਗੁਰੂ ਦੇ ਦਰਸ ਸਦਕਾ। ਮੁੜਦਿਆਂ ਨੇ ਵਾਟ ਤੇ ਬਹੁਤ ਖਿੱਚੀ ਸਾਰਿਆਂ ਨੇ। ਮਹਾਰਾਜ ਦੀ ਕਿਰਪਾ ਸਦਕਾ ਇੰਦੌਰ ਤੋਂ ਚੱਲੇ ਸੀ, ਬਾਬਾ ਧੰਨਾ ਜੀ ਦੇ ਸਥਾਨ ਤੇ ਰੁਕੇ 2-2.5 ਘੰਟੇ, ਫਿਰ ਲਗਾਤਾਰ ਹੀ ਗੱਡੀ ਚਲਾਈ ਜੋਗਿੰਦਰ ਸਿੰਘ ਨੇ। ਮਹਾਰਾਜ ਦੀ ਕਿਰਪਾ ਰਹੀ, ਬਹੁਤ ਗੁਰੂ ਸਾਹਿਬ ਨੇ ਤਰਸ ਕੀਤਾ, ਸਾਰੇ ਬਹੁਤ ਆਨੰਦ ਚ ਆ, ਕੋਈ ਪ੍ਰੋਬਲਮ ਨਹੀਂ ਆਈ। ਮਾੜਾ ਮੋਟਾ ਸਿੰਘਾਂ ਨੂੰ ਜ਼ੁਕਾਮ ਵਗੈਰਾ ਜਾਂ ਮਾੜਾ ਜਿਹਾ ਹੋਇਆ ਸੀ, ਨਹੀਂ ਸਾਰੀ ਕਿਰਪਾ ਰਹੀ, ਤੰਦਰੁਸਤ। ਨਹੀਂ ਤਾਂ ਵੈਸੇ ਅੱਜ 11 ਵਜੇ ਰਾਤ ਨੂੰ 10 ਦੇ ਨੇੜੇ ਸ਼ਾਇਦ ਪਹੁੰਚਣਾ ਸੀ, ਤੇ ਲਗਾਤਾਰ ਡਰਾਈਵ ਕੀਤੀ, ਪਿੰਡ ਪਹੁੰਚ ਗਏ। ਗੁਰੂ ਸਾਹਿਬ ਦੀ ਕਿਰਪਾ ਸਦਕਾ ਬਹੁਤ ਆਨੰਦਮਈ ਦਰਸ਼ਨ ਹੋਇਆ ਤੇ ਦਰਸ਼ਨ ਕਰਨੇ ਚਾਹੀਦੇ ਭਾਈ। ਸੁਣਿਆ ਸੀਗਾ, ਉਹ ਕਹਿੰਦੇ ਹੁੰਦੇ ਨਾ, ਜੈਸਾ ਸੁਣਿਆ ਪਿਆਰਾ ਮੇਰਾ ਅੱਖਾਂ ਨਾਲ ਵੇਖ। ਹਰ ਇਨਸਾਨ ਸਥਾਨ ਦਾ ਆਪੋ ਆਪਣਾ ਰੰਗ ਸੀ, ਬਹੁਤ ਕਿਰਪਾ ਹੋਈ। ਲਓ ਜੀ, ਗੁਰੂ ਘਰ ਆ ਗਿਆ ਮਹਾਰਾਜ ਦੀ ਕਿਰਪਾ ਸਦਕਾ, ਛੇਵੇਂ ਪਾਤਸ਼ਾਹ ਮਹਾਰਾਜ ਦਾ ਸਥਾਨ ਆਪਣਾ ਪਿੰਡ ਮਹਿਰੋਂ ਵਿਖੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ, ਚਲੋ।